Bhagwant Mann ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ ਹੈ।
98 ਜਦੋਂ ਪ੍ਰਕਾਸ਼ ਸਿੰਘ ਬਾਦਲ ਦੁਬਾਰਾ ਮੁੱਖ ਮੰਤਰੀ ਬਣ ਗਏ, 97 ਚ ਬਣੇ ਸੀ, ਤਾਂ ਉਹਨਾਂ ਨੇ ਦਰਿਆਵਾਂ ਨੂੰ ਹੋਰ ਜ਼ਿਆਦਾ ਪਾਣੀ ਦੇਣ ਦੀ ਮਨਸ਼ਾ ਨਾਲ ਹਰਿਆਣਾ ਨੇ ਇੱਕ ਚਿੱਠੀ ਲਿਖੀ, ਹਰਿਆਣੇ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਿ ਜਿਹੜੀ BML ਹੈ, BML ਕਹਿੰਦੇ ਆਪਾਂ ਭਾਖੜਾ ਮੇਨ ਲਾਈਨ, ਕਿ ਜਿਹੜੀ ਭਾਖੜਾ ਨਹਿਰ ਹੈ ਨਾ, ਉਹ 'ਚ ਸਿਲਟਿੰਗ ਹੋ ਗਈ, ਮਿੱਟੀ ਜੰਮ ਗਈ ਤੇ ਸਾਡਾ ਹਿੱਸਾ ਘੱਟ ਆ ਰਿਹਾ ਹੈ, ਵੀ ਇਹਦਾ ਇੱਕ ਤਰੀਕਾ, ਇਹਨੂੰ 1 ਫੁੱਟ ਉੱਚਾ ਚੱਕ ਦਿਓ ਕਿਨਾਰੇ। ਤਾਂ ਬਾਦਲ ਸਾਹਿਬ ਨੇ 1998 ਦੇ ਵਿੱਚ ਭਾਖੜਾ ਨਹਿਰ ਨੂੰ ਕਿਤੋਂ 1.5 ਫੁੱਟ, ਕਿਤੋਂ 1 ਫੁੱਟ ਉੱਚਾ ਚੱਕਤਾ ਜੀ। ਉਹਦੇ ਬਦਲੇ 45 ਕਰੋੜ ਰੁਪਏ ਹਰਿਆਣੇ ਤੋਂ ਲਏ ਚੈੱਕ ਖਜ਼ਾਨੇ ਵਾਸਤੇ, ਪਰ ਇੱਕ ਹੋਰ ਚੀਜ਼ ਲਈ, ਉਹਦੇ ਬਦਲੇ 6 ਕਿਲੋਮੀਟਰ ਨਹਿਰ ਹਰਿਆਣੇ ਨੇ ਬਣਾਈ, ਜਿਹੜੀ ਕਿ ਬਾਲਾਸਰ ਫਾਰਮ ਜਾਂਦੀ ਹੈ, ਇਹਨਾਂ ਦੇ ਖੇਤ ਹੀ ਖਤਮ ਹੋ ਜਾਂਦੀ ਹੈ। ਉਹਦਾ ਨਾਮ ਹੈ ਬਾਲਾਸਰ ਕਨਾਲ। ਲਓ ਜੀ, ਫੋਟੋ ਉਹਦੀ ਵੀ ਦਿਓ। ਆ ਬਾਲਾਸਰ ਕਨਾਲ ਹੈ ਜੀ। ਇਹ 6 ਕਿਲੋਮੀਟਰ ਹਰਿਆਣੇ ਨੇ ਬਣਾਈ ਹੈ। ਇਹਦੇ ਵਿੱਚ 18.10 ਕਿਊਸਿਕ ਪਾਣੀ ਜਾਂਦਾ ਹੈ, 28,200 ਫਿੱਟ ਇਹਦੀ ਲੈਂਥ ਹੈ। ਇਹ ਬਾਦਲਾਂ ਦੇ ਖੇਤ 'ਚ ਖਤਮ ਹੋ ਜਾਂਦੀ ਹੈ ਜੀ, ਚੱਕ ਬਾਦਲ। ਇਹ ਤਾਂ ਬਣਾਈ ਹੈ ਕਿਉਂਕਿ ਭਾਖੜਾ ਦਾ 1-1 ਫੁੱਟ, 1.5-1.5 ਫੁੱਟ ਉੱਚੀ ਚੱਕੀ ਸੀ ਇਧਰੋਂ। ਬੱਲੇ ਬਈ ਬੱਲੇ, ਕਿਆ ਕੁਰਬਾਨੀਆਂ ਦਿੱਤੀਆਂ ਹੋਈਆਂ ਹੈ।
Bhagwant Mann ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ। ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ। ਲਗਾਤਾਰ ਉਹਨਾਂ ਨੇ ਬਾਦਲ ਪਰਿਵਾਰ ਬਾਰੇ ਝੂਠ ਬੋਲਿਆ। ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ ਨਹੀਂ, ਪਰ ਹੁਣ ਜੋ ਕਿਉਂਕਿ ਮੁੱਖ ਮੰਤਰੀ ਹੋ ਦੇ ਨਾਤੇ, ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬਹਿ ਕੇ ਵੀ ਝੂਠ ਬੋਲਣਾ, ਅਸੀਂ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰਦੇ, ਪਰ ਹਟਿਆ ਨਹੀਂ। ਇਹਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ, ਉਸ ਫਾਰਮ ਵਿੱਚ ਜਿਹੜੀ ਕੱਸੀ ਕੱਢੀ ਗਈ ਹੈ ਉਹ ਬਾਦਲ ਸਾਹਿਬ ਦੇ ਵਾਸਤੇ ਕੱਢੀ ਗਈ ਹੈ। ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢੀ ਆ, ਹੁਣ ਜੋ ਸਰਕਾਰ ਸੀ ਉਦੋਂ ਕੱਢੀ ਆ, ਐਡੇ ਝੂਠ ਬੋਲੇ। ਉਹਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਏ।
ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ ਤੇ ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ ਹੈ।
ਉਹਨਾਂ ਨੇ ਸਵਾਗਤ ਕੀਤਾ, ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣ।
ਮੈਂ ਬੜੀ ਖੁਸ਼ੀ ਦੀ ਗੱਲ ਹੈ, ਘੱਟ ਤੋਂ ਘੱਟ ਮੁਕਤਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ।
ਮੰਤਰੀ ਸਾਹਿਬ, ਹਾਂ, 2 ਸਾਲਾਂ ਬਾਅਦ।
ਪਰ ਮੈਨੂੰ ਬੇਨਤੀ ਹੈ, ਜਦੋਂ ਆਇਆ ਕਰਨ ਘੱਟ ਤੋਂ ਘੱਟ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ, ਗੱਫੇ ਜ਼ਰੂਰ ਜਾ ਕੇ ਦੇ ਕੇ ਜਾਣ। ਪਰ ਇੱਕ ਗੱਲ ਯਾਦ ਕਰੋ, ਉਹਨਾਂ ਨੇ ਹੁਣ ਕਿਹਾ ਕਿ ਜ਼ਰੂਰ ਆਉਣਗੇ, ਮੈਂ ਦੇਖਦਾ ਕਿੰਨੀ ਵਾਰ ਆਉਂਦੇ ਆ।